ਇੱਕ ਗੁਜਰਾਤੀ ਵਿਅਕਤੀ ਨੂੰ, ਜਿਹੜਾ ਕਿ ਗੈਰ ਕਾਨੂੰਨੀ ਤਰੀਕੇ ਨਾਲ ਬਾਰਡਰ ਕ੍ਰਾਸ ਕਰਾਉਂਦਾ ਸੀ ਲੋਕਾਂ ਨੂੰ, ਉਸ ਨੂੰ 10 ਸਾਲ ਦੀ ਸਜ਼ਾ ਹੋ ਗਈ ਹੈ ਜੀ। ਇਹ ਸਜ਼ਾ ਉਸ ਨੂੰ ਕਿਸ ਕਾਰਨ ਕਰਕੇ ਹੋਈ ਹੈ? ਵੈਸੇ ਤਾਂ ਚਲੋ ਬਾਰਡਰ ਕ੍ਰਾਸਿੰਗ ਹੈ, ਪਰ ਇੰਨੀ ਸਖਤ ਸਜ਼ਾ ਦਾ ਕਾਰਨ ਕੀ ਹੈ ਜੀ?
ਸਖਤ ਸਜ਼ਾ ਇਸ ਕਰਕੇ ਹੈ ਜੀ, ਮਾਹਰ ਤਾਂ ਕਈ ਕਹਿ ਰਹੇ ਨੇ ਕਿ ਘੱਟ ਹੈ।
ਹੂੰ ਹੂੰ
ਕਾਰਨ ਇਹ ਹੈ ਕਿ ਜਿਸ ਪਰਿਵਾਰ ਨੂੰ ਕਰਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਉਹ ਬਰਫ਼ ਦੇ ਵਿੱਚ ਫਸ ਕੇ ਉਹਨਾਂ ਦੀ ਮੌਤ ਹੋ ਗਈ।
ਓਹੋ।
ਦੋ ਛੋਟੇ ਬੱਚੇ ਸੀ।
ਜੀ।
ਇਹ ਵੀ ਪਟੇਲ ਹੈ ਤੇ ਜਿਹੜਾ ਪਰਿਵਾਰ ਮਾਰਿਆ ਗਿਆ ਉਹ ਵੀ ਪਟੇਲ ਪਰਿਵਾਰ ਸੀ, ਲੱਗਦਾ ਇੱਕ ਗੁਜਰਾਤੀ ਪਰਿਵਾਰ ਦੋ ਜਣਿਆਂ ਨੂੰ ਸਜ਼ਾ ਜਿਹੜੀ ਇਹਦੇ ਵਿੱਚ ਹੋਈ ਹੈ।
ਜੀ। ਹੋਏਗਾ ਜੀ। ਹੂੰ ਹੂੰ
ਇਹ ਕੈਨੇਡਾ ਤੋਂ USA ਨੂੰ ਪਹਿਲਾਂ ਵੀ ਕਰਵਾਉਂਦਾ ਸੀ ਇਹ ਵਿਅਕਤੀ, ਇਸ ਤੇ ਦੋਸ਼ ਇਹ ਸਾਬਤ ਹੋਏ ਨੇ।
ਅੱਛਾ ਜੀ। ਜੀ।
ਹਾਲਾਂਕਿ ਉਹਦੇ ਵਕੀਲ ਕਹਿ ਰਹੇ ਨੇ ਕਿ ਅਸੀਂ ਅਪੀਲ ਕਰਾਂਗੇ, ਪਰ ਇਹ ਦੋਸ਼ੀ ਹੋ ਗਿਆ ਤੇ ਉਹਨੂੰ ਸਜ਼ਾ ਸੁਣਾ ਦਿੱਤੀ ਗਈ ਹੈ। ਇਹਦੀ ਗੱਲ ਅਸੀਂ ਸਾਂਝੀ ਕਰ ਲੈਂਦੇ ਹਾਂ ਜੀ।
ਜੀ। ਜੀ।
ਹਿਊਮਨ ਸਮਗਲਿੰਗ ਬਹੁਤ ਵੱਡਾ ਗੁਨਾਹ ਹੈ ਤੇ ਅਮਰੀਕਾ ਦੀ ਮਿਨੇਸੋਟਾ ਦੀ ਅਦਾਲਤ ਦੇ ਵਿੱਚ ਭਾਰਤੀ ਮੂਲ ਦੇ ਪਟੇਲ, ਹਰਸ਼ ਕੁਮਾਰ ਪਟੇਲ ਜਿਹਦਾ ਨਾਮ ਹੈ, ਉਹਨਾਂ ਨੂੰ 10 ਸਾਲ ਦੀ ਸਜ਼ਾ ਸੁਣਾਈ ਗਈ ਹੈ ਜੀ। ਔਰ ਇਸ ਹਿਊਮਨ ਸਮਗਲਿੰਗ ਕੇਸ ਦੇ ਵਿੱਚ ਇੱਕ ਫੈਮਿਲੀ ਜਿਹੜੀ ਹੈ ਬਰਫ਼ ਦੇ ਵਿੱਚ ਕੈਨੇਡਾ ਦੇ ਮੈਨੀਟੋਬਾ ਪ੍ਰੋਵਿੰਸ ਤੋਂ ਜਿਹੜੀ ਆ ਉਧਰ USA ਵੱਲ ਨੂੰ ਕ੍ਰਾਸ ਕਰਦੀ ਹੋਈ ਉਹ ਬਰਫ਼ ਦੇ ਤੂਫਾਨ ਦੇ ਵਿੱਚ ਫਸ ਗਈ ਤੇ ਮ੍ਰਿਤਕ ਪਾਇਆ ਗਿਆ। ਔਰ ਅਦਾਲਤ ਦੇ ਵਿੱਚ ਜਦੋਂ ਉਸ ਨੂੰ ਸਜ਼ਾ ਸੁਣਾਈ ਗਈ ਔਰ ਔਰੇਂਜ ਜੰਪ ਸੂਟ ਦੇ ਵਿੱਚ ਸੀ, ਪ੍ਰਿਜ਼ਨ ਜੰਪ ਸੂਟ ਦੇ ਵਿੱਚ, ਬੋਲਿਆ ਕੁਛ ਨਹੀਂ। ਇਹ ਹਰਸ਼ ਪਟੇਲ ਨਾਂ ਦਾ, ਹਰਸ਼ ਕੁਮਾਰ ਪਟੇਲ ਨਾਂ ਦਾ ਬੰਦਾ ਤੇ ਉਸ ਦਾ ਇੱਕ ਸਾਥੀ ਸਟੀਵ ਸ਼ੈਂਡ, ਉਹਨੂੰ 6.5 ਸਾਲ ਦੀ ਸਜ਼ਾ ਸੁਣਾਈ ਗਈ ਹੈ, ਕਿਉਂਕਿ ਜਦੋਂ ਉਹ ਲੋਕ ਜਿਹੜੇ ਸੀ ਬਾਰਡਰ ਪਾਰ ਕਰ ਜਾਂਦੇ ਸੀ ਤੇ ਆਪਣੀ ਗੱਡੀ ਵਿੱਚ ਬਿਠਾ ਕੇ ਉਹ ਲੈ ਕੇ ਜਾਂਦਾ ਸੀ। ਹਾਲਾਂਕਿ ਉਹਨੇ ਬਹੁਤ ਕਿਹਾ ਕਿ ਮੈਂ ਤਾਂ ਇੱਕ ਟੈਕਸੀ ਡਰਾਈਵਰ ਵਜੋਂ ਕੰਮ ਕਰਦਾ ਸੀ, ਮੈਨੂੰ ਇਸ ਦਾ ਬਹੁਤਾ ਨਹੀਂ ਹੈ ਪਤਾ, ਪਰ ਇਹਨੂੰ ਬਹੁਤ ਸੀਰੀਅਸ ਕੇਸ ਜਿਹੜਾ ਮੰਨਿਆ ਗਿਆ ਸੀ ਤੇ ਇਸ ਤੇ 4 ਚਾਰਜਸ ਨੇ। ਅਸਲ ਵਿੱਚ ਯੂਨਾਈਟਿਡ ਸਟੇਟਸ ਨੂੰ ਜਾਣ ਦਾ ਜਿਹੜਾ ਰੁਝਾਨ ਹੈ, ਇਸ ਵਿਅਕਤੀ ਨੇ ਇੱਕ ਸਮਗਲਿੰਗ ਰਿੰਗ ਬਣਾਇਆ ਹੋਇਆ ਸੀ। ਇਸ ਤੇ ਦੋਸ਼ ਅਦਾਲਤ ਵਿੱਚ ਜਿਹੜੇ ਸਾਬਤ ਹੋਏ ਨੇ, ਕਈਆਂ ਨੂੰ ਇਹਨੇ ਪਾਰ ਕਰਵਾਇਆ, ਇੱਕ ਕਾਫੀ ਸਮੇਂ ਤੋਂ ਇਹ ਲੱਗਾ ਹੋਇਆ ਸੀ। ਤੇ ਇਸੇ ਤਰ੍ਹਾਂ 2022 ਦੇ ਵਿੱਚ ਇੱਕ ਜੋੜਾ ਤੇ ਉਹਨਾਂ ਦੇ ਦੋ ਬੱਚੇ ਜਿਹੜੇ ਸੀ ਉਹ ਉਹਨਾਂ ਨੂੰ ਓਵਰਨਾਈਟ ਬਲਿਜ਼ਰਡ ਕੰਡੀਸ਼ਨ, ਜਦੋਂ ਕਿ ਬਰਫੀਲਾ ਤੂਫਾਨ ਆਇਆ ਹੋਇਆ ਸੀ, ਉਹਨਾਂ ਨੂੰ ਕਹਿ ਦਿੱਤਾ ਕਿ ਬਾਰਡਰ ਤੁਸੀਂ ਇਸ ਜਗ੍ਹਾ ਤੋਂ ਟੱਪ ਜਾਓ ਤੇ ਸਿੱਧੀ ਲਾਈਨ ਵਿੱਚ ਚਲੇ ਜਾਓ ਕਿ ਇੱਕ ਵੈਨ ਖਲੋਤੀ ਹੋਵੇਗੀ। ਉਹ ਕਦੇ ਪਹੁੰਚੇ ਨਹੀਂ ਔਰ ਫਰੋਜ਼ਨ ਜਿਹੜਾ ਸੀ ਮ੍ਰਿਤਕ ਸਰੀਰ ਜਗਦੀਸ਼ ਪਟੇਲ 39 ਸਾਲਾਂ ਦਾ, ਉਹਦੀ ਪਤਨੀ ਜਿਹੜੀ ਸੀ ਵੈਸ਼ਲਾਬੇਨ ਪਟੇਲ, ਉਹਨੂੰ ਉਹਦੇ 37 ਸਾਲਾਂ ਦਾ, 11 ਸਾਲਾਂ ਦੀ ਲੜਕੀ ਵਿਹਾਂਗੀ ਤੇ ਉਹਨਾਂ ਦਾ ਇੱਕ ਲੜਕਾ ਜਿਹੜਾ ਕਿ 2-3 ਸਾਲ ਦਾ ਸੀ, ਉਹ ਥੋੜ੍ਹੀ ਦੂਰ ਮ੍ਰਿਤਕ ਪਾਇਆ ਗਿਆ। ਔਰ ਇਸ ਦੇ ਮੌਕੇ ਤੇ ਦੱਸਿਆ ਗਿਆ ਕਿ ਟੈਂਪਰੇਚਰ ਜਿਹੜਾ ਹੈ -22-23 ਡਿਗਰੀ ਸੈਲਸੀਅਸ ਦੇ ਲਾਗੇ ਸੀ ਤੇ ਵਿੰਡ ਚਿਲ ਦੇ ਨਾਲ -35 ਤੱਕ ਟੈਂਪਰੇਚਰ ਸੀ।
ਔਰ ਇਹ ਜਿਹੜਾ ਪਟੇਲ ਹੈ ਜੀ, ਇਸ ਨੇ ਹੀ ਸਾਰਾ ਇੰਤਜ਼ਾਮ ਕੀਤਾ ਸੀ ਤੇ ਮਾਈਗ੍ਰੈਂਟਸ ਨੂੰ ਜਿਹੜਾ ਸੀ USA ਦੇ ਵਿੱਚ ਚੁੱਕ ਕੇ ਉਹਨਾਂ ਨੂੰ ਗੱਡੀ ਰੈਂਟ ਕੀਤੀ ਹੋਈ ਗੱਡੀ ਦੇ ਵਿੱਚ ਲਿਜਾ ਕੇ ਫਿਰ ਸ਼ਹਿਰਾਂ ਦੇ ਵਿੱਚ ਛੱਡ ਦਿੰਦਾ ਸੀ। ਇਸ ਤੋਂ ਪਹਿਲਾਂ ਵੀ ਉਸ ਦੇ ਵਿੱਚ ਕਈ ਕੇਸ ਜਿਹੜੇ ਅਜਿਹੇ ਹੋਏ ਕਿ ਉਹਨੇ ਮੈਨੀਟੋਬਾ ਤੇ ਮਿਨੀਸੋਟਾ ਦੇ ਦਰਮਿਆਨ 2021 ਤੋਂ ਇਹਨੇ ਕੰਮ ਸ਼ੁਰੂ ਕੀਤਾ ਹੋਇਆ ਸੀ ਤੇ ਕਈ ਪਰਿਵਾਰਾਂ ਨੂੰ ਉਸਨੇ ਪਾਰ ਕਰਵਾਇਆ ਤੇ ਮੋਟੇ ਪੈਸੇ ਲੈਂਦਾ ਸੀ। ਤੇ ਕਈ ਵਾਰੀ ਇਸ ਤਰ੍ਹਾਂ ਦੇ ਹਾਲਾਤਾਂ ਵਿੱਚ ਲੋਕਾਂ ਨੂੰ ਕਹਿ ਦਿੱਤਾ ਜਾਂਦਾ ਸੀ ਕਿ ਤੁਸੀਂ ਬਸ ਆ ਜਾਓ, ਫਿਰ ਉਹਨਾਂ ਦੇ ਸੱਟਾਂ ਲੱਗਦੀਆਂ ਔਰ ਠੰਡ ਦੇ ਨਾਲ ਬਿਮਾਰ ਹੁੰਦੇ, ਉਹਨਾਂ ਨੂੰ ਕਈਆਂ ਨੂੰ ਜਾਂਦਿਆਂ ਨੂੰ ਹੀ ਹਸਪਤਾਲ ਵਿੱਚ ਦਾਖਲ ਕਰਾਉਣਾ ਪੈਂਦਾ। ਸੋ ਇਹ ਜਿਹੜਾ ਚੱਲਦਾ ਹੁੰਦਾ ਸੀ ਸਿਸਟਮ, ਉਸ ਨੂੰ ਪੂਰੇ ਤਰੀਕੇ ਨਾਲ ਚਲਾਉਣ ਦੀ ਕੋਸ਼ਿਸ਼ ਕਰਦਾ ਸੀ ਤੇ ਉਹਨਾਂ ਨੂੰ ਹਾਲਾਂਕਿ ਸਮਾਨ ਵੀ ਦਿੰਦਾ ਸੀ, ਹੈਟਸ, ਜੈਕਟਸ, ਗਲਵ, ਬੂਟ ਵਗੈਰਾ ਦਿੰਦੇ ਸੀ। ਉਹ ਮਾਈਲਡ ਵੈਦਰ ਲਈ ਹੁੰਦੇ ਸੀ, ਪਰ ਇਸ ਤਰ੍ਹਾਂ ਦਾ ਵੈਦਰ ਜਿਹਦੇ ਵਿੱਚ ਇਹ ਗਰੀਬ ਪਰਿਵਾਰ ਜਿਹੜਾ ਸੀ ਜਿਹਨਾਂ ਨੂੰ ਭੇਜ ਦਿੱਤਾ ਗਿਆ ਬਰਫ਼ ਦੇ ਵਿੱਚ, ਉਸ ਤੋਂ ਬਾਅਦ ਉਹ ਫਿਰ ਉਹ ਲੱਭੇ ਨਹੀਂ, ਉਹਨਾਂ ਦੀਆਂ ਲਾਸ਼ਾਂ ਹੀ ਮਿਲੀਆਂ। ਉਸ ਕੇਸ ਦੇ ਵਿੱਚ ਇਸ ਵਿਅਕਤੀ ਨੂੰ 10 ਸਾਲ ਦੀ ਸਜ਼ਾ ਸੁਣਾਈ ਗਈ ਹੈ।